ਨਗਰ ਕੌਂਸਲ ਤਰਨ ਤਾਰਨ ਦੀਆਂ ਚੋਣਾਂ 2 ਮਾਰਚ ਨੂੰ ਹੋਣ ਜਾ ਰਹੀਆਂ ਹਨ। ਇਸ ਸੰਬੰਧੀ 17 ਫਰਵਰੀ ਤੋਂ 20 ਤੱਕ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਮੌਕੇ ਤਹਿਸੀਲ ਕੰਪਲੈਕਸ ਵਿਖੇ ਕਾਗਜ਼ ਦਾਖਲ ਕਰਨ ਆਏ ਲੋਕਾਂ ਨੇ ਮੀਡੀਆ ਨੂੰ ਦੱਸਿਆ ਕਿ ਕੁਝ ਲੋਕਾਂ ਵੱਲੋਂ ਉਹਨਾਂ ਦੇ ਹੱਥੋਂ ਸ਼ਰੇਆਮ ਕਾਗਜ਼ ਖੋਹੇ ਗਏ ਹਨ। ਇਹ ਸਰਾਸਰ ਗੁੰਡਾਗਰਦੀ ਹੈ। ਇਸ ਮੌਕੇ ਡੀਐਸਪੀ ਕਮਲਜੀਤ ਸਿੰਘ ਨੇ ਆਖਿਆ ਕਿ ਪੂਰੇ ਅਮਨ ਅਮਾਨ ਨਾਲ ਕਾਗਜ਼ ਭਰੇ ਜਾ ਰਹੇ ਹਨ ਅਤੇ ਸ਼ਿਕਾਇਤ ਮਿਲਣ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਜ਼ਾਲਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰ ਕੇ ਲੈ ਕੇ ਆਏ ਇੰਡੀਪੈਂਡੈਂਟ ਫਾਈਲ ਤੇ ਇੱਥੇ ਸਾਨੂੰ ਪੁਲਿਸ ਵਾਲਿਆਂ ਨੇ ਖਿਲਾਰ ਲਿਆ ਵੀ 10 ਮਿੰਟ ਰੁਕ ਜਾਓ। ਇਹ ਸਾਰੀ ਮਿਲੀ ਭੁਗਤ ਦੇ ਨਾਲ ਕੰਮ ਹੋ ਰਿਹਾ ਵਾ ਤੇ ਅਸੀਂ ਇੱਧਰ ਗੱਲਾਂ ਕਰਨ ਦੇ ਤੇ ਉਹ ਸਾਹਮਣੇ ਜਨਾਨੀ ਦੇ ਗਲ ਪੈ ਗਏ, ਜਨਾਨੀ ਦੇ ਗਲ ਪੈ ਗਏ, ਇਹਨਾਂ ਦੇ ਸਾਹਮਣੇ ਫਾਈਲ ਖੋਹ ਕੇ ਲੈ ਗਿਆ। ਤੇ ਇਹ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣੀਆਂ ਫਾਈਲਾਂ ਆਪ ਬਚਾ ਕੇ ਰੱਖੋ। ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਜੇ ਅਸੀਂ ਆਪਣੀ ਰੱਖਿਆ ਆਪ ਕਰਨੀ, ਅਸੀਂ ਆਪਣੀਆਂ ਫਾਈਲਾਂ ਆਪ ਬਚਾ ਕੇ ਰੱਖਣੀਆਂ ਤੇ।
ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੈ ਜੀ। ਇੱਥੇ ਐਸਐਚਓ ਸਾਹਿਬ ਸਿਟੀ, ਮੈਂ ਤੇ ਨਾਲ ਹੋਰ ਫੋਰਸ ਤੈਨਾਤ ਆ ਤੇ ਸਾਰੇ ਅਮਨ ਅਮਾਨ ਨਾਲ ਆਪਣੇ ਆਪਣੇ ਕਾਗਜ਼ ਦਾਖਲ ਕਰਾਉਂਦੇ ਜੀ। ਨਹੀਂ, ਇਹੋ ਜਿਹੀ ਕੋਈ ਗੱਲ ਸਾਡੇ ਨੋਟਿਸ ਨਹੀਂ ਆਈ। ਜੇ ਕੋਈ ਕੰਪਲੇਂਟ ਆਊਗੀ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਇਹ ਤਹਿਸੀਲ ਹੈ, ਓਪਨ ਏਰੀਆ ਜੀ, ਉੱਥੇ ਤਾਂ ਹੁਣ ਕੋਈ ਵੀ ਤਹਿਸੀਲ ਜਾ ਸਕਦਾ, ਐਸਡੀਐਮ ਆਫਿਸ ਹੈ। ਇੱਥੇ ਲੋਕਾਂ ਨੇ ਆਪਣੇ ਕੰਮਾਂ ਲਈ ਵੀ ਆਉਣਾ, ਕਾਗਜ਼ ਦਾਖਲ ਕਰਾਉਣ ਵੀ ਆਉਣਾ।
ਤਰਨਤਾਰਨ ਸ਼ਹਿਰ ਦੀਆਂ ਨਗਰ ਕੌਂਸਲ ਦੀਆਂ ਚੋਣਾਂ ਜੋ ਪੈਂਡਿੰਗ ਸਨ, ਉਹ ਕਰਾਉਣ ਦਾ ਫੈਸਲਾ ਕੀਤਾ ਗਿਆ ਹੈ। ਚੋਣਾਂ ਜੋ ਹਨ 2 ਮਾਰਚ ਨੂੰ ਹੋਣੀਆਂ ਹਨ, ਉਸ ਦੀ ਸ਼ਾਮ ਨੂੰ ਗਿਣਤੀ ਹੋਣੀ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ ਜੋ ਕਾਗਜ਼ ਹਨ ਉਹ ਭਰੇ ਜਾਣੇ ਹਨ। Surinder Tinku report, Fastway News, Tarn Taran.